जो हमसे टकराएगा
हो जाएगा।
जो हिटलर की चाल चलेगा
मरेगा।
जो हिटलर की चाल चलेगा
मौत मरेगा।
ਸਾਡੇ ਨਾਲ ਖਹਿਣਾ।
ਪਿੱਛੇ ਨੂੰ ਕਰਕੇ ਆ ਵੀ ਲੈ ਲੈਣਾ, ਵਿੱਚ ਇਹਨਾਂ ਨੂੰ ਪਿੱਛੇ ਕਰਦੇ ਤਾਂ ਹੀ ਇਹਨਾਂ ਨੂੰ ਪਿੱਛੇ ਕਰਦੇ।
नहीं चलेगी, नहीं चलेगी, नहीं चलेगी, नहीं चलेगी, नहीं चलेगी, नहीं चलेगी।
ਹਿਟਲਰਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੀਨਾ ਜ਼ੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਦਾ ਪੁਲਸੀਆ ਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਧੱਕੇ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠ ਬੋਲਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਰੇ ਲਾਉਂਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਭਗਵੰਤ ਮਾਨ ਦਾ ਪੁਲਸੀਆ ਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਨਾ ਜ਼ੋਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅਧਿਆਪਕਾਂ ਨਾਲ ਖਹਿਣਾ, ਲੋਕਾਂ ਨਾਲ ਖਹਿਣਾ, ਜਿਹੜਾ ਲੋਕਾਂ ਨਾਲ ਖਹਿਆ। ਭਗਵੰਤ ਮਾਨ ਦਾ ਪੁਲਸੀਆ ਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੀਨਾ ਜ਼ੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸੀਨਾ ਜ਼ੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਾਂ ਨਾਲ ਖਹਿਣਾ, ਲੋਕਾਂ ਨਾਲ ਖਿਆ। ਭਗਵੰਤ ਮਾਨ ਦਾ ਪੁਲਸੀਆ ਰਾਜ ਹੋ ਬਰਬਾਦ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਦਾ ਪੁਲਸੀਆ ਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਧੱਕੇ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠ ਬੋਲਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਰੇ ਲਾਉਂਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੀਨਾ ਜ਼ੋਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਅਧਿਆਪਕਾਂ ਨਾਲ ਖਹਿਣਾ, ਲੋਕਾਂ ਨਾਲ ਖਹਿਣਾ, ਲੋਕਾਂ ਨਾਲ ਖਹਿਣਾ। ਮਾਫੀਆ ਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਫੋਟੋ ਤਾਂ ਹੋ ਜੂਗੀ ਇੱਕ।
ਨਹੀਂ ਚਲੇਗੀ, ਨਹੀਂ ਚਲੇਗੀ।
ਪਿੱਛੇ ਫੋਟੋ ਲੈ, ਫੋਟੋ ਦਾ ਨਹੀਂ ਫਾਇਦਾ ਕਿਆ ਤੁਹਾਡਾ ਨਾਲ ਹੋ ਜਾਓ ਉੱਥੇ ਖੜ। ਹੈਪੀ, ਪਿੱਛੇ ਹੋ ਜਾ ਯਾਰ।
ਫਿਰ ਟਕਰਾਏਗਾ।
ਫੋਟੋ ਕਰ ਲੈ, ਫੋਟੋ।
ਜਾਏਗਾ।
ਜੋ ਹਿਟਲਰ ਕੀ ਚਾਲ ਚਲੇਗਾ,
ਮਰੇਗਾ।
ਹਿਟਲਰ ਕੀ ਚਾਲ ਚਲੇਗਾ।
ਮੌਤ ਮਰੇਗਾ।
ਸਾਡੇ ਨਾਲ ਖਹਿਣਾ।
ਪਿੱਛੇ ਨੂੰ ਕਰਕੇ ਆ ਵੀ ਲੈ ਲੈਣਾ, ਵਿੱਚ ਇਹਨਾਂ ਨੂੰ ਪਿੱਛੇ ਕਰਦੇ ਤਾਂ ਹੀ ਇਹਨਾਂ ਨੂੰ ਪਿੱਛੇ ਕਰੋ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਂਝਾ ਮੋਰਚਾ ਨੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਹੈ, ਪੁਤਲਾ ਫੂਕਿਆ। ਕੀ ਮਸਲਾ ਸੀਗਾ ਜੀ? ਆਪਾਂ ਕੀ ਮੰਗ ਕਰਦੇ ਜੀ?
5994 ਅਧਿਆਪਕਾਂ ਦਾ ਇੱਥੇ ਸੰਘਰਸ਼ ਚੱਲ ਰਿਹਾ ਲਗਭਗ ਪਿਛਲੇ 2 ਸਾਲਾਂ ਤੋਂ। ਉਹਨਾਂ ਦੇ ਕੁਝ ਅਧਿਆਪਕਾਂ ਦੀ ਭਰਤੀ ਹੋਈ ਪਿਛਲੇ ਦਿਨਾਂ 'ਚ। ਉਹਨਾਂ ਦੀ 21 ਤਰੀਕ ਨੂੰ ਕੋਰਟ ਦੇ ਵਿੱਚ ਇੱਕ ਕੇਸ ਦੇ ਵਿੱਚ ਤਰੀਕ ਹੈ। ਉਹ ਅਧਿਆਪਕਾਂ ਦੀ ਕੇਵਲ ਪੁਲਿਸ ਪ੍ਰਸ਼ਾਸਨ ਤੋਂ ਇੰਨੀ ਮੰਗ ਕਰ ਰਹੇ ਤੇ ਵੀ 21 ਤਰੀਕ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਸਥਾਨ ਤੇ ਜਿੱਥੇ ਸਿੱਖਿਆ ਮੰਤਰੀ ਜੀ ਮਿਲ ਜਾਣ, ਸਾਡੀ ਉਹਨਾਂ ਦੇ ਨਾਲ ਮੀਟਿੰਗ ਕਰਾ ਦਿਓ, ਤਾਂ ਕਿ 21 ਤਰੀਕ ਨੂੰ ਜਿਹੜਾ ਸਾਡਾ ਪੱਖ ਹੈ ਤੇ ਸਰਕਾਰ ਦਾ ਪੱਖ ਹੈ, ਉਹ ਅਸੀਂ ਉੱਥੇ ਅਧਿਆਪਕਾਂ ਦੇ ਹੱਕ ਦੇ ਵਿੱਚ ਦਈਏ। ਪੁਲਿਸ ਪ੍ਰਸ਼ਾਸਨ ਨੇ ਬਜਾਏ ਇਹਨਾਂ ਦੀ ਗੱਲਬਾਤ ਕਰਾਉਣ ਤੋਂ ਬਹੁਤ ਧੱਕੇਸ਼ਾਹੀ ਕੀਤੀ, ਅਣਮਨੁੱਖੀ ਤਸ਼ੱਦਦ ਕੀਤਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਅਮਰੀਕਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ ਜਦੋਂ ਇੱਕ ਵਿਅਕਤੀ ਤੇ ਗੋਡੇ ਰੱਖੇ ਤੇ ਉਹਦੀ ਮੌਤ ਹੋ ਗਈ ਸੀ, ਉਸੇ ਤਰੀਕੇ ਦਾ ਵਰਤਾਰਾ ਪੁਲਿਸ ਨੇ ਇੱਥੇ ਕੀਤਾ ਹੈ, ਜਿਹੜਾ ਬਹੁਤ ਸ਼ਰਮਨਾਕ ਹੈ, ਨਿੰਦਣਯੋਗ ਹੈ। ਅਸੀਂ ਕੱਲ੍ਹ ਦੇ ਹੀ ਜਦੋਂ ਦੀਆਂ ਇਹ ਵੀਡੀਓ ਦੇਖੀਆਂ ਵਾ, SHO Danishveer ਨੂੰ ਬਾਕਸਿੰਗ ਕਰਦੇ ਨੂੰ ਦੇਖਿਆ ਹੋਇਆ ਹੈ, ਉਹ ਦੋ ਤਿੰਨ ਉਹਦੇ ਹੋਰ ਥਾਣੇਦਾਰ ਹੈ, ਉਹਨਾਂ ਨੂੰ ਗੁੰਡਾਗਰਦੀ ਕਰਦੇ ਦੇਖਿਆ ਹੋਇਆ। ਅਸੀਂ ਬੜੇ ਬੇਚੈਨ ਹੈ, ਸਾਡੇ ਵਿੱਚ ਬਹੁਤ ਰੋਸ ਹੈ। ਅਸੀਂ ਅਧਿਆਪਕ ਸਾਂਝਾ ਮੋਰਚਾ ਨੇ ਤੁਰੰਤ ਇਹਦਾ ਨੋਟਿਸ ਲੈ ਕੇ ਅੱਜ ਸੰਕੇਤਕ ਇੱਥੇ ਅਰਥੀ ਫੂਕ ਮੁਜ਼ਾਹਰਾ ਕੀਤਾ ਇਸ ਧੱਕੇਸ਼ਾਹੀ ਦੇ ਵਿਰੋਧ ਦੇ ਵਿੱਚ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦੇ ਵੀ ਪੁਲਿਸ ਮੁਲਾਜ਼ਮੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੁਸੀਂ ਸਰਕਾਰਾਂ ਦੇ ਪਿੱਛੇ ਲੱਗ ਕੇ ਜਿਹੜਾ ਇਹ ਅਧਿਆਪਕਾਂ ਦੇ ਨਾਲ ਤਸ਼ੱਦਦ ਕਰ ਰਹੇ ਆ, ਇਹ ਤਸ਼ੱਦਦ ਦੀ ਕੀਮਤ ਤੁਹਾਨੂੰ ਚੁਕਾਣੀ ਪੈਣੀ ਹੈ। ਤੁਸੀਂ ਲੜੀ ਬਣੋ ਮੰਤਰੀ ਔਰ ਅਧਿਆਪਕਾਂ ਦੇ ਸੰਘਰਸ਼ੀ ਲੋਕਾਂ ਦੇ ਵਿੱਚ, ਤੁਸੀਂ ਇਹ ਮਸਲੇ ਹੱਲ ਕਰਾਓ, ਨਾ ਕਿ ਤੁਸੀਂ ਆਪ ਅਮਨ ਕਾਨੂੰਨ ਦੀਆਂ ਜਿਹੜੀਆਂ ਅਵਸਥਾਵਾਂ ਖਰਾਬ ਕਰੋ। ਅਸੀਂ ਇਸ ਗੱਲ ਦੀ ਚੇਤਾਵਨੀ ਦਿੰਦੇ, ਜੇ ਆਉਣ ਵਾਲੇ ਕਿਸੇ ਵੀ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਪੁਲਿਸ ਨੇ ਇੱਥੇ ਕਿਤੇ ਧੱਕਾ ਕੀਤਾ ਤਾਂ ਅਧਿਆਪਕ ਸਾਂਝਾ ਮੋਰਚਾ ਫਿਰ ਉਹਦਾ ਡਟ ਕੇ ਜਵਾਬ ਦੇਊਗਾ। ਤੇ ਹੁਣ ਵੀ ਅਸੀਂ ਇਹ ਮੰਗ ਕਰਦੇ ਪੰਜਾਬ ਦੇ ਲੋਕਾਂ ਤੋਂ, ਬਹੁਤ ਸਾਰੇ ਲੋਕ ਮਨੁੱਖੀ ਹੱਕਾਂ ਨੂੰ ਲੈ ਕੇ ਜਾਗਰੂਕ ਹੈ, ਬਹੁਤ ਸਾਰੇ ਮਨੁੱਖੀ ਹੱਕਾਂ ਨੂੰ ਲੈ ਕੇ ਲੜ ਰਹੇ ਆ, ਉਹਨਾਂ ਦੇ ਵਿੱਚੋਂ ਕੁਝ ਲੋਕ ਅੱਗੇ ਆਣ। ਆ ਜਿਹੜੀ ਵੀਡੀਓ ਦੇ ਉੱਤੇ ਗੋਡੇ ਰੱਖੇ ਹੋਏ ਆ, ਜਿਹੜੀ ਬਾਕਸਿੰਗ ਕੀਤੀ SHO ਨੇ ਤੇ ਜਿਹੜੀਆਂ ਲੱਤਾਂ ਮਾਰੀਆਂ ਇਹਨਾਂ ਨੇ ਬੱਸ ਦੇ ਵਿੱਚ ਲਿਜਾ ਕੇ ਬੱਖੀਆਂ ਦੇ ਵਿੱਚ ਅਧਿਆਪਕਾਂ ਦੇ ਵਿੱਚ, ਉਹਨਾਂ ਦਾ ਨੋਟਿਸ ਲੈ ਕੇ ਹਾਈ ਕੋਰਟ ਨੂੰ ਅਸੀਂ ਅਪੀਲ ਕਰਦੇ, ਹਾਈ ਕੋਰਟ ਨੂੰ ਸੁਮੋਟੋ ਮੋਸ਼ਨ ਜਿਹੜਾ ਲੈਣਾ ਚਾਹੀਦਾ ਤਾਂ ਕਿ ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਬਣਦੀ ਕਾਰਵਾਈ ਹੋਵੇ। ਅਸੀਂ ਫੇਰ ਬੇਨਤੀ ਕਰਦੇ ਹਾਂ ਮੰਤਰੀ ਨੂੰ ਵੀ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ, ਵੀ ਇੱਥੇ ਮਾਹੌਲ ਖਰਾਬ ਕਰਨ ਦੀ ਬਜਾਏ ਸਕੂਲਾਂ ਦੇ ਵਿੱਚ ਅਧਿਆਪਕ ਖਾਲੀ ਹੈ। ਸਾਡੇ ਜ਼ਿਲ੍ਹੇ ਦੇ ਵਿੱਚ 13 ਪ੍ਰਾਇਮਰੀ ਸਕੂਲ ਹੈ, ਪ੍ਰਾਇਮਰੀ ਦੇ ਅਧਿਆਪਕਾਂ ਦੀ ਭਰਤੀ ਹੈ, 13 ਪ੍ਰਾਇਮਰੀ ਸਕੂਲ ਟੀਚਰਲੈਸ ਹੈ। 113 ਸਕੂਲ 550 ਸਕੂਲਾਂ ਦੇ ਵਿੱਚੋਂ ਸਿੰਗਲ ਟੀਚਰ ਸਕੂਲ ਹੈ। ਸਕੂਲਾਂ ਦੇ ਸਕੂਲ ਖਾਲੀ ਪਏ ਹੈ, 8-8 ਕਲਾਸਾਂ ਦੇ ਵਿੱਚ ਇੱਕ ਇੱਕ ਟੀਚਰ ਹੈ, ਉਹ ਵੀ ਤੁਸੀਂ BLO ਲਾਇਆ ਹੋਇਆ। ਤੁਸੀਂ ਇਹਨਾਂ ਅਧਿਆਪਕਾਂ ਦੀ ਭਰਤੀ ਕਰੋ। ਅਧਿਆਪਕ ਪੂਰੇ ਜੋਸ਼ ਦੇ ਨਾਲ ਜਿਹੜੀ ਕ੍ਰਾਂਤੀ, ਅਖੌਤੀ ਕ੍ਰਾਂਤੀ ਤੁਸੀਂ ਕਰਨੀ ਚਾਹੁੰਦੇ ਹੋ, ਉਹ ਕ੍ਰਾਂਤੀ ਨਹੀਂ ਹੈ। ਇਹਨਾਂ ਅਧਿਆਪਕਾਂ ਦੇ ਸਕੂਲਾਂ ਦੇ ਵਿੱਚ ਜਾਣ ਦੇ ਨਾਲ ਕ੍ਰਾਂਤੀ ਹੋਣੀ, ਤਾਂ ਕਿ ਬੱਚਿਆਂ ਨੂੰ ਜਿਹੜਾ ਇਹ ਇਨਸਾਫ ਦੇ ਸਕਣ। ਅਸੀਂ ਮੰਗ ਕਰਦੇ ਅਧਿਆਪਕ ਸਾਂਝੇ ਮੋਰਚੇ ਦੇ ਵੱਲੋਂ ਦੋ ਮੰਗਾਂ ਸਾਡੀਆਂ, ਇੱਕ 5994 ਦੇ ਅਧਿਆਪਕਾਂ ਦੀ ਭਰਤੀ ਦੇ ਵਿੱਚ ਸਰਕਾਰ ਜੋ ਵੀ ਬਣਦਾ ਰੋਲ ਹੈ ਉਹ ਅਦਾ ਕਰਕੇ ਇਹਨਾਂ ਨੂੰ ਤੁਰੰਤ ਸਕੂਲਾਂ ਦੇ ਵਿੱਚ ਭੇਜੇ, ਤੇ ਦੂਜੀ ਜਿਹੜੀ ਅਨੰਦਪੁਰ ਸਾਹਿਬ ਦੇ SHO ਨੇ, ਇੱਕ ਜਿਹੜੇ ਥਾਣੇਦਾਰ ਨੇ ਉਹ ਗੋਡੇ ਰੱਖੇ ਮੁੰਡੇ ਦੇ ਉੱਤੇ, ਇੱਕ ਜਿਹੜੇ ਬੱਖੀਆਂ ਦੇ ਵਿੱਚ ਲੱਤਾਂ ਮਾਰੀਆਂ, ਇਹਨਾਂ ਦੇ ਉੱਤੇ ਕਾਰਵਾਈ ਕਰਨ। ਅਸੀਂ SSP ਸਾਹਿਬ ਨੂੰ ਵੀ ਅਪੀਲ ਕਰਦੇ, ਉਹਨਾਂ ਨੂੰ ਆਪਣੀ ਪੁਲਿਸ ਦਾ ਅਕਸ ਬਚਾਉਣ ਦੇ ਲਈ ਅਮਰੀਕਾ ਤੋਂ ਸੇਧ ਲੈ ਕੇ, ਦੁਨੀਆ ਦੇ ਦੂਜੇ ਅਗਾਂਹਵਧੂ ਦੇਸ਼ਾਂ ਤੋਂ ਸੇਧ ਲੈ ਕੇ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ। ਜੇ ਕਾਰਵਾਈ ਨਹੀਂ ਕਰਨਗੇ ਤਾਂ ਅਸੀਂ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੂੰ, ਜਿਹੜੇ ਮਨੁੱਖੀ ਹੱਕਾਂ ਦੇ ਲਈ ਲੜਦੇ ਆ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਵੀ ਇਸ ਮਸਲੇ ਨੂੰ ਅੱਗੇ ਵਧਾਉਣ। ਅਸੀਂ ਇਸ ਇਨਸਾਫ ਦੀ ਲੜਾਈ ਦੇ ਵਿੱਚ 5994 ਅਧਿਆਪਕਾਂ ਦੇ ਨਾਲ ਹੈ, ਕਿਸੇ ਵੀ ਤਰ੍ਹਾਂ ਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਜ ਅਸੀਂ ਇਹ ਸੰਕੇਤਕ ਪ੍ਰੋਗਰਾਮ ਕੀਤਾ। ਅਸੀਂ 10 ਮਈ ਨੂੰ ਅਧਿਆਪਕ ਸਾਂਝੇ ਮੋਰਚੇ ਦੇ ਵੱਲੋਂ ਸਿੱਖਿਆ ਮੰਤਰੀ ਦੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਧਿਆਪਕ ਸਾਂਝੇ ਮੋਰਚੇ ਦੇ ਵੱਲੋਂ ਅਸੀਂ ਜਿਹੜਾ ਮਾਰਚ ਕਰਨਾ ਹੈ। ਇਹ ਸਿੱਖਿਆ ਮੰਤਰੀ ਦੀ ਸਿੱਖਿਆ ਕ੍ਰਾਂਤੀ ਦੀ ਅਸੀਂ ਫੂਕ ਕੱਢ ਦੇਣੀ। ਮੈਂ ਚਾਹੁੰਦਾ, ਮੈਂ ਕਹਿਣਾ ਨਹੀਂ ਇੱਥੇ ਚਾਹੁੰਦਾ, ਇੱਥੇ ਇੱਕ ਬੰਦਾ ਆ ਕੇ ਕਹਿ ਕੇ ਗਿਆ ਵੀ ਮੇਰੇ ਕੋਲ ਕੁਝ ਪੁਲਿਸ ਵਾਲਿਆਂ ਦੀ ਜਿਹੜੀ ਅਸ਼ਲੀਲ ਵੀਡੀਓ ਪਈ, ਉਹ ਬੰਦਾ ਸਾਡੇ ਕੋਲੋਂ ਚਲਿਆ ਗਿਆ, ਉਹ ਬੰਦੇ ਨੇ ਫੇਰ ਸਾਡੇ ਕੋਲ ਆ ਜਾਣਾ। ਅਸੀਂ ਚਾਹੁੰਦੇ ਤੇ ਕਾਰਵਾਈ ਹੋਵੇ, ਇਹਦਾ ਨੋਟਿਸ ਲਵੇ ਜਿਹੜਾ ਪ੍ਰਸ਼ਾਸਨ। ਤੇ ਅਸੀਂ 5994 ਦੇ ਸੰਘਰਸ਼ ਦਾ ਸਾਥ ਦਿੰਦੇ। ਅਸੀਂ ਜਿਹੜੀ ਬੀਐਡ ਫਰੰਟ ਦੇ ਜ਼ਿਲ੍ਹੇ ਦੇ ਪ੍ਰਧਾਨ ਜਗਮੋਹਨ ਸਿੰਘ ਜੀ ਚੌਂਤਾ, ਜਿਹੜੇ ਸਾਡੀ ਅਧਿਆਪਕ ਯੂਨੀਅਨ ਦੇ ਸਕੂਲ ਗੌਰਮੈਂਟ ਸਕੂਲ ਟੀਚਰ ਯੂਨੀਅਨ ਦੇ ਜ਼ਿਲ੍ਹੇ ਦੇ ਪ੍ਰਧਾਨ ਬਲਵਿੰਦਰ ਸਿੰਘ ਜੀ ਰੈਲੋਂ, ਜਿਹੜੇ ਸਾਡੇ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਦੇ ਆਗੂ ਹੈ, ਤੇ ਮਨਦੀਪ ਸਿੰਘ, ਇਹ ਸਾਡੇ ਆਗੂ ਸਾਡੇ ਨਾਲ ਹੈ, ਤੇ ਹੋਰ ਜਥੇਬੰਦੀਆਂ ਵੀ ਸਾਡੇ ਨਾਲ ਹੈ, ਕਿਸਾਨਾਂ ਦੀਆਂ ਜਥੇਬੰਦੀਆਂ ਨਾਲ ਹੈ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨਾਲ ਹੈ, ਜਮਹੂਰੀ ਕਿਸਾਨ ਸਭਾ ਨਾਲ ਹੈ, ਕੁੱਲ ਹਿੰਦ ਕਿਸਾਨ ਸਭਾ ਨਾਲ ਹੈ। ਅਸੀਂ ਅੱਜ ਸੰਕੇਤਕ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੁਲਿਸ ਨੇ ਫਿਰ ਇਹਨਾਂ ਦੇ ਨਾਲ ਕੋਈ ਵਧੀਕੀ ਕੀਤੀ ਤਾਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਧੰਨਵਾਦ। ਵੀਡੀਓ ਪਈ ਫੋਟੋ ਦੀ, ਪਹਿਲਾਂ ਮੈਂ ਤੁਹਾਨੂੰ ਫੋਟੋ ਦੀ ਗੱਲ ਦਾ ਜਵਾਬ ਦਿੰਦਾ। ਜਿਹੜੇ ਪੁਲਿਸ ਵਾਲਿਆਂ ਨੇ ਗੋਡੇ ਰੱਖੇ ਹੋਏ ਆ, ਉਹਦੀ ਵੀਡੀਓ ਸਾਡੇ ਕੋਲ ਆ, ਵੀਡੀਓ ਦੀ ਜਿੱਥੇ ਮਰਜ਼ੀ ਜਾਂਚ ਕਰਾ ਲਓ, ਉਹ ਸਾਡੇ ਕੋਲੋਂ ਲੈ ਲਵੇ ਜਿਹਨੇ ਜਾਂਚ ਕਰਾਣੀ। ਡਿਪਟੀ ਸਾਹਿਬ ਜਾਂਚ ਕਰਾਉਣ, ਸਾਨੂੰ ਬੁਲਾਉਣ, ਅਸੀਂ ਵੀਡੀਓ ਦੇਵਾਂਗੇ, ਉਹ ਦੇਖ ਲੈਣ ਵੀ ਵੀਡੀਓ ਐਡਿਟ ਹੈ ਕਿ ਨਹੀਂ ਹੈ। ਦੂਜਾ, ਅਧਿਆਪਕਾਂ ਨੇ ਰੋਡ ਕਦੋਂ ਜਾਮ ਕੀਤਾ? ਜਦੋਂ ਅਧਿਆਪਕਾਂ ਨੇ ਕਿਹਾ ਵੀ ਸਾਡੀ ਸਿੱਖਿਆ ਮੰਤਰੀ ਦੇ ਨਾਲ ਜਿੱਥੇ ਮਰਜ਼ੀ ਲਿਜਾ ਕੇ ਦੋ ਅਧਿਆਪਕਾਂ ਦੀ, ਤਿੰਨ ਅਧਿਆਪਕਾਂ ਦੀ ਗੱਲ ਕਰਾ ਦਿਓ, ਜਿੱਥੇ ਮਰਜ਼ੀ ਲਿਆ ਕੇ, 21 ਤਰੀਕ ਨੂੰ ਸਾਡੀ ਕੋਰਟ ਦੇ ਵਿੱਚ ਤਰੀਕ ਹੈ। ਜਦੋਂ ਤੁਸੀਂ ਗੱਲ ਨਹੀਂ ਕਰਾਈ, ਉਦੋਂ ਉਹਨਾਂ ਨੇ ਮਾਰਚ ਕਰਨਾ ਸ਼ੁਰੂ ਕੀਤਾ ਤੇ ਉਹਦੇ ਬਾਅਦ ਤੁਸੀਂ ਧੱਕੇਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ। ਇਹ ਬਿਲਕੁਲ ਉਹਨਾਂ ਦੇ ਇਲਜ਼ਾਮ ਸਰਾਸਰ ਗਲਤ ਹੈ ਔਰ ਇਹ ਅੱਗ ਭੜਕਾਉਣ ਵਾਲੇ ਬਿਆਨ ਹੈ ਉਹਨਾਂ ਦੇ। ਇਹਨਾਂ ਬਿਆਨਾਂ ਦੇ ਆਧਾਰ ਤੇ ਇਹ ਸੰਘਰਸ਼ ਰੁਕਣਾ ਨਹੀਂ ਹੈ, ਇਹ ਸੰਘਰਸ਼ ਅੱਗੇ ਵਧੇਗਾ। ਨਾ ਪੁਲਿਸ ਪੰਜਾਬ ਨੂੰ ਸਮਝ ਰਹੀ, ਨਾ ਸਰਕਾਰ ਪੰਜਾਬ ਨੂੰ ਸਮਝ ਰਹੀ। ਇਹ ਪੰਜਾਬੀਆਂ ਨੂੰ ਜੇ ਤੁਸੀਂ ਜ਼ੋਰ ਨਾਲ, ਧੱਕੇਸ਼ਾਹੀ ਦੇ ਨਾਲ, ਖਾਸ ਤੌਰ ਤੇ ਅਧਿਆਪਕ ਮੂਵਮੈਂਟ ਦਾ ਬਹੁਤ ਲੰਬਾ ਇਤਿਹਾਸ ਹੈ, ਉਸ ਇਤਿਹਾਸ ਦੇ ਵਿੱਚ ਅਸੀਂ ਕਦੇ ਵੀ ਇੱਦਾਂ ਦੀਆਂ ਧੱਕੇਸ਼ਾਹੀਆਂ ਤੋਂ ਗੁਰੇਜ਼ ਨਹੀਂ ਕੀਤੇ। ਬੜੇ ਜਾਬਰ ਤੋਂ ਜਾਬਰ ਮੁੱਖ ਮੰਤਰੀ, ਪੁਲਿਸ ਵਾਲੇ ਆਏ, ਪਰ ਇਹ ਅਧਿਆਪਕ ਮੂਵਮੈਂਟ ਨੇ ਕਦੇ ਬਰਦਾਸ਼ਤ ਨਹੀਂ ਕੀਤਾ। ਇਹ ਤਾਂ ਹੈ ਛੋਟੇ ਮੋਟੇ ਬੰਦੇ ਆ, ਇਹਨਾਂ ਨੂੰ ਅਸੀਂ ਕਦੇ ਮੰਨਦੇ ਨਹੀਂ। ਅਸੀਂ ਇਹ ਚਾਹੁੰਦੇ ਵੀ ਜੇ ਉਹਨਾਂ ਨੂੰ ਭੁਲੇਖਾ ਲੱਗਦਾ, ਉਹਦੀ ਜਾਂਚ ਕਰਾਉਣ, ਕਮੇਟੀ ਬਣਾਉਣ, ਜਾਂਚ ਕਰਾਉਣ, ਜੁਡੀਸ਼ਰੀ ਤੋਂ ਜਾਂਚ ਕਰਾਉਣ, ਪਤਾ ਲੱਗ ਜੂਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ। ਨਹੀਂ, ਨਹੀਂ, ਜਸਟੀਫਾਈ ਪੁਲਿਸ ਨੇ ਜਸਟੀਫਾਈ ਕਰਨੀ ਹੈ ਬਲਵਿੰਦਰ ਜੀ, ਪੁਲਿਸ ਜ਼ਰੂਰ ਜਸਟੀਫਾਈ ਕਰੇਗੀ। ਪੁਲਿਸ ਨਹੀਂ, ਅਸੀਂ ਇਹ ਜੁਡੀਸ਼ਰੀ ਜਾਂਚ ਦੀ ਮੰਗ ਕਰਦੇ ਹਾਂ। ਜੁਡੀਸ਼ਰੀ ਜਾਂਚ ਹੋਵੇ ਜੀ, ਪਤਾ ਲੱਗ ਜੂਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ ਵੀ ਕਿਵੇਂ ਕੀਤਾ ਪੁਲਿਸ ਨੇ, ਕੀ ਕੀਤਾ ਅਧਿਆਪਕਾਂ ਨੇ, ਕੀ ਕੀਤਾ। ਤੁਹਾਡੇ ਸਾਹਮਣੇ ਲੱਤਾਂ ਤੋਂ ਫੜ ਫੜ ਕੇ ਚਾਰ ਚਾਰ ਬੰਦਿਆਂ ਨੇ ਪਿੱਠਾਂ ਤੇ ਸੜਕ ਤੇ ਘੜੀਸਿਆ ਉਹਨਾਂ ਨੂੰ, ਬੱਸ ਦੇ ਵਿੱਚ ਲਿਜਾ ਕੇ ਖਿੜਕੀ ਦੇ ਵਿੱਚ ਉਹਨਾਂ ਦੇ ਸਿਰ ਫਸਾ ਕੇ ਉਹਨਾਂ ਦੀਆਂ ਬੱਖੀਆਂ ਦੇ ਵਿੱਚ ਲੱਤਾਂ ਮਾਰੀਆਂ, ਮੁੱਕੀਆਂ ਮਾਰੀਆਂ ਇਹਨਾਂ ਨੇ। ਸ਼ਾਂਤਮਈ ਧਰਨਾ ਦੇ ਰਹੇ ਤੇ ਬਿਨਾਂ ਮਤਲਬ ਤੇ ਪੁਲਿਸ ਨੇ ਜਿਹੜਾ ਇਹ ਸ਼ਾਂਤਮਈ ਜਿਹੜਾ ਮਾਹੌਲ ਖਰਾਬ ਕੀਤਾ, ਇਹਦੀ ਜੁਡੀਸ਼ਰੀ ਦੀ ਜਾਂਚ ਕਰਾਉਣ, ਡੀਐਸਪੀ ਸਾਹਿਬ ਦੇ ਦੇਣ ਜਾਂਚ, ਅਸੀਂ ਉਹਦਾ ਸਵਾਗਤ ਕਰਾਂਗੇ ਇਸ ਗੱਲ ਦਾ। ਨਹੀਂ, ਅਸੀਂ ਤਾਂ ਕਰਾਵਾਂਗੇ ਹੀ ਕਰਾਵਾਂਗੇ।